ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਅਸੀਂ ਚੱਲੇ ਆ ਚੰਡੀਗੜ੍ਹ ਵੱਡੇ ਬਾਈ ਦੇ ਮੁੰਡੇ ਨੂੰ ਲੈਣ, ਕਿਉਂਕਿ ਉਹਦੇ ਇੱਕ ਮਹੀਨੇ ਦੀ ਉੱਥੇ ਟ੍ਰੇਨਿੰਗ ਸੀ। ਆਹ ਹੈਗਾ ਸਾਡਾ ਵੱਡਾ ਬਾਈ ਤੇ ਆਹ ਹੈਗੀ ਸਾਡੀ ਗੱਡੀ। ਤੇ ਹੁਣ ਟਾਈਮ ਕਿੰਨਾ ਹੋ ਗਿਆ ਬਾਈ? ਮਤਲਬ ਦਸ ਕੁ ਮਿੰਟ ਰਹਿ ਗਏ ਅੱਠ ਵਜੇ ਜਾਣਾ, ਤੇ ਅਸੀਂ ਹੁਣ ਪੌਣੇ ਚੱਲੇ। ਘਰੋਂ ਅਸੀਂ ਚੱਲ ਪਏ ਆ ਤੇ ਤਕਰੀਬਨ ਬਈ ਦਸ ਕੁ ਵਜੇ ਨੂੰ ਅਸੀਂ ਜਿਹੜਾ ਪਹੁੰਚ ਜਾਂਗੇ, ਸਵਾ ਦਸ ਵਜੇ ਨੂੰ ਉੱਥੇ ਅਸੀਂ ਪਹੁੰਚ ਗਏ ਤਲਵੰਡੀ ਭਾਈ। ਤੇ ਇੱਥੋਂ ਹੁਣ ਪਹਿਲਾਂ ਅਸੀਂ ਤੇਲ ਦੀ ਕਰਾਵਾਂਗੇ ਟੈਂਕੀ ਫੁੱਲ, ਤੇ ਫੇਰ ਵੇਖਦੇ ਹਾਂ ਜਿਹੜਾ ਕੀ ਹਿਸਾਬ ਕਿਤਾਬ ਬਣਦਾ ਵਾ ਅੱਗੇ। ਤੇਲ ਪਾਉਣ ਲੱਗ ਪਏ ਆ ਤੇ ਤਿੰਨ ਹਜ਼ਾਰ ਦਾ ਜਿਹੜਾ ਆਪਾਂ ਪੈਟਰੋਲ ਪਵਾ ਲੈਂਦੇ ਗੱਡੀ 'ਚ, ਤੇ ਫੇਰ ਜਿਹੜਾ ਬੇਫਿਕਰ ਹੋ ਜਾਂਗੇ, ਫੇਰ ਰਾਹ 'ਚ ਖੜਨ ਦੀ ਲੋੜ ਵੀ ਨਹੀਂ, ਨਾ ਤੇਲ ਵਾਲੀ ਸੂਈ ਵਾਲੇ ਪਾਸੇ ਦੇਖਣ ਦੀ ਲੋੜ। ਪਿੰਡੋਂ ਚੱਲ ਕੇ ਤੇ ਤਕਰੀਬਨ ਦਸ ਬਾਰਾਂ ਕਿਲੋਮੀਟਰ ਤੇ ਜਿਹੜਾ ਦਾਰਾਪੁਰ ਵਾਲਾ ਟੂਲ ਆਉਂਦਾ ਵਾ। ਹੁਣ ਅਸੀਂ ਇੱਥੇ ਵੇਖਦੇ ਹਾਂ, ਆਪਣਾ ਚੱਲ ਜਾਣਾ ਕਾਰਡ ਹੀ ਹਨਾ, ਤੇ ਵੈਸੇ ਤਾਂ ਇੱਥੇ ਤਾਂ ਆਪਣਾ ਲੋਕਲ ਕਹਿ ਕੇ ਚੱਲ ਜਾਣਾ ਵਾ, ਇਹਨਾਂ ਨੂੰ ਕਹਿ ਦੇਣਾ ਵੀ ਲੋਕਲ ਆ। ਕਈ ਮੰਨਦੇ ਨਹੀਂ, ਮੰਨਣਗੇ। ਕੋਟ ਕਰੋੜ ਤੋਂ ਵੀਰੇ ਅਸੀਂ ਪਹੁੰਚ ਗਏ ਹਾਂ ਡਗਰੂ, ਕਿਉਂਕਿ ਇੱਥੇ ਨਾ ਆ ਜਿਹੜਾ ਪੁਲ ਇਹ ਇਹ ਚੱਲਦਾ ਨਹੀਂ ਗਾ। ਬਾਕੀ ਤਕਰੀਬਨ ਸਾਰੇ ਪੁਲ ਜਿਹੜੇ ਲੁਧਿਆਣੇ ਤੱਕ ਤਲਵੰਡੀ ਭਾਈ ਤੋਂ ਜਿਹੜੇ ਚੱਲਦੇ ਆ, ਪਰ ਇਹ ਪੁਲ ਹਜੇ ਚੱਲਿਆ ਨਹੀਂ, ਕਿਉਂਕਿ ਇਹਨਾਂ ਦਾ ਕੋਈ ਰੇਲਵੇ ਨਾਲ ਰੌਲਾ ਸੀਗਾ ਤੇ ਉਹ ਜਿਹੜਾ ਰੌਲਾ ਹੁਣ ਮੁੱਕ ਗਿਆ, ਤੇ ਇਸੇ ਕਰਕੇ ਜਿਹੜਾ ਪੁਲ ਇਹ ਹੁਣ ਬਣਨਾ ਸ਼ੁਰੂ ਹੋਇਆ ਵਾ। ਤੇ ਇਦੋਂ ਬਾਅਦ ਜਿਹੜੀਆਂ ਗੱਡੀਆਂ ਟਾਪੋ ਟਾਪ ਹੀ ਜਾਇਆ ਕਰਨਗੀਆਂ ਉੱਪਰ ਦੀ। ਤੇ ਇੱਥੇ ਫਾਟਕ ਬਹੁਤ ਪੈਂਦੇ ਡਗਰੂ ਵਾਲੇ ਵੀ, ਤੇ ਇਹ ਵੀ ਜੇ ਲੱਗ ਜਾਣ ਤਾਂ ਸਮਝ ਲਓ ਵੀਹ ਪੱਚੀ ਮਿੰਟ ਬੰਦੇ ਦੇ ਖਰਾਬ ਹੋ ਜਾਂਦੇ ਆ। ਆਪਾਂ ਪਹੁੰਚ ਗਏ ਆ ਮੋਗੇ, ਤੇ ਤਕਰੀਬਨ ਮੋਗਾ ਜਿਹੜਾ ਆਪਣੇ ਪਿੰਡ ਤੋਂ ਹੈਗਾ ਵਾ ਸਤਾਈ ਅਠਾਈ ਕਿਲੋਮੀਟਰ, ਤੇ ਇੱਥੋਂ ਬਸ ਤਕਰੀਬਨ ਜਿਹੜਾ ਚਾਲੀ ਕੁ ਮਿੰਟ ਦਾ, ਪੈਂਤੀ ਕੁ ਮਿੰਟ ਦਾ ਰਸਤਾ ਜਿਹੜਾ ਲੁਧਿਆਣੇ ਦਾ ਰਹਿ ਜਾਂਦਾ ਵਾ। ਜਗਰਾਉਂ ਪਹੁੰਚਣ ਵਾਲੇ ਤੇ ਜਗਰਾਉਂ ਤੋਂ ਪਹਿਲਾਂ ਇੱਥੇ ਇੱਕ ਆਉਂਦਾ ਪਰਦੇਸੀ ਢਾਬਾ। ਵੈਸੇ ਤਾਂ ਇੱਧਰਲੇ ਪਾਸੇ ਵੀ ਉਹਨਾਂ ਦਾ ਬੋਰਡ ਤੇ ਇੱਧਰਲੇ ਪਾਸੇ ਵੀ ਉਹਨਾਂ ਨੇ ਆਹ ਬਣਾਤਾ ਵਾ ਹਨਾ, ਤੇ ਇੱਕ ਇੱਧਰਲੇ ਪਾਸੇ ਰਹਿ ਜਾਂਦਾ ਵਾ। ਬਹੁਤ ਵਧੀਆ ਰੋਟੀ ਪਾਣੀ ਹੁੰਦਾ, ਜੇ ਕਿਸੇ ਨੇ ਚੰਡੀਗੜ੍ਹ ਜਾਂਦੇ ਨੂੰ ਰੋਟੀ ਪਾਣੀ ਖਾਣਾ ਜਾਂ ਆਉਂਦੇ ਜਾਂ ਜਾਂਦੇ, ਦੋਨੇ ਪਾਸੇ ਵਧੀਆ ਢਾਬਾ ਬਣਿਆ ਹੋਇਆ ਵਾ ਤੇ ਤੁਸੀਂ ਇੱਥੇ ਰੋਟੀ ਪਾਣੀ ਖਾ ਸਕਦੇ ਹੋ। ਯਾਨੀ ਕਿ ਜਗਰਾਵਾਂ ਤੋਂ ਕਿਲੋਮੀਟਰ ਪਿੱਛੇ ਆ ਜਦੋਂ ਆਪਾਂ ਜਗਰਾਵਾਂ ਨੂੰ ਐਂਟਰੀ ਕਰਦੇ ਹਾਂ, ਤੇ ਸਮਝ ਲਓ ਹੁਣ ਅਸੀਂ ਜਗਰਾਵਾਂ 'ਚ ਇੱਥੇ ਐਂਟਰੀ ਕਰ ਲਈ ਆ, ਤੇ ਆਪਾਂ ਜਿਹੜਾ ਪੰਜਾਹ ਬਵੰਜਾ ਕਿਲੋਮੀਟਰ ਦਾ ਸਫ਼ਰ ਕਰ ਲਿਆ ਵਾ ਪੈਂਤੀਆਂ ਕੁ ਮਿੰਟਾਂ ਦੇ ਵਿੱਚ ਪਿੰਡੋਂ ਚੱਲ ਕੇ ਤਲਵੰਡੀ। ਆਪਾਂ ਨਾ ਮੰਨ ਲਓ ਜਗਰਾਉਂ ਲੰਘ ਗਏ ਆ, ਤੇ ਜੇ ਕਿਸੇ ਬੰਦੇ ਨੇ ਮੰਨ ਲਓ ਪੂਰੀ ਐਨ ਬ੍ਰਾਂਡ ਰੋਟੀ ਖਾਣੀ ਆ, ਕਹਿੰਦੇ ਆ ਪਰਦੇਸੀ ਢਾਬਾ ਸਾਡੇ ਫਿੱਟ ਨਹੀਂ, ਜਾਂ ਮੰਨ ਲਓ ਪੈਸੇ ਜ਼ਿਆਦਾ ਲਾਉਣਾ ਚਾਹੁੰਦਾ ਨਾ, ਇੱਥੇ ਆ ਜਾਂਦਾ ਇੱਕ ਰਾਜਾ ਢਾਬਾ। ਜਦੋਂ ਆਪਾਂ ਲੁਧਿਆਣੇ ਵਾਲੇ ਪਾਸੇ ਨੂੰ ਜਾਂਦੇ ਆ ਸਾਹਮਣੇ, ਵੈਸੇ ਤਾਂ ਤਕਰੀਬਨ ਸਾਰੇ ਲੋਕ ਜਿਹੜੇ ਜਾਣਦੇ ਆ, ਬਹੁਤ ਬਾਈ ਸਿਰਾ ਗੱਲਬਾਤ ਆ, ਰੋਟੀ ਪਾਣੀ ਐ ਸਿਰੇ ਦਾ ਹੁੰਦਾ ਇੱਥੇ। ਤੇ ਇੱਥੇ ਜਾਣੀ ਕਿ ਹਰ ਇੱਕ ਬੰਦਾ ਇੱਥੇ ਰੁਕ ਕੇ ਹੀ ਜਾਂਦਾ ਗਾ, ਜੇ ਕਿਸੇ ਨੇ ਲੁਧਿਆਣੇ ਨੂੰ ਜਾਣਾ। ਤੇ ਜੇ ਮੰਨ ਲਓ ਫਿਰੋਜ਼ਪੁਰ ਵਾਲੇ ਪਾਸੇ ਨੂੰ ਵੀ ਜਾਂਦਾ, ਹੋਰ ਪਾਸੇ ਨੂੰ, ਫਿਰ ਵੀ ਇੱਥੇ ਰੁਕ ਕੇ ਜਾਂਦੇ। ਅਗਲਾ ਦੂਜੇ ਪਾਸੇ ਪੁਲ ਦੇ ਥੱਲੇ ਦੀ ਹੋ ਕੇ ਲੰਘ ਜਾਂਦਾ, ਕਹਿੰਦਾ ਰੋਟੀ ਖਾਣੀ ਤਾਂ ਰਾਏ ਢਾਬੇ ਤੇ ਰੁਕ ਕੇ ਖਾਵਾਂਗੇ, ਹਨਾ। ਇੱਥੇ ਤੁਹਾਨੂੰ ਰੋਟੀ ਪਾਣੀ ਜਿਹੜਾ ਬਹੁਤ ਵਧੀਆ ਮਿਲ ਜਾਵਾ ਮਿਲ ਜਾਂਦਾ ਵਾ। ਇੱਥੇ ਆ ਗਿਆ ਬਈ ਮੁੱਲਾਪੁਰ ਵਾਲਾ ਜਿਹੜਾ ਨਾ ਟੂਲ ਟੈਕਸ, ਬਈ ਸਾਨੂੰ ਲੰਘਾਤਾ, ਕਹਿੰਦਾ ਬਈ ਜਾ। ਆਹ ਦੇਖੋ ਬਈ, ਆਹ ਪੁਲ ਦੀ ਗੱਲ ਕਰਦੇ ਆ, ਠੀਕ ਆ। ਤੇ ਇੱਧਰਲੇ ਪਾਸੇ ਜਿਹੜਾ ਆਹ ਹੈਗਾ ਐਮ ਬੀ ਡੀ ਮਾਲ, ਤੇ ਗਾਂਹ ਵੀ ਜਿਹੜੇ ਮਾਲ ਹੈਗੇ ਆ ਤੇ ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਆ ਵੈਸੇ ਤਾਂ। ਤੇ ਪਰ ਇੱਥੇ ਜਿਹੜੇ ਪੁਲ ਤੇ ਤੁਹਾਨੂੰ ਸਪੀਡ ਲਿਮਟ ਸੱਠ ਤੋਂ ਥੱਲੇ ਹੋਵੇ ਜਿੰਨਾ, ਪੰਜਾਹ ਤੋਂ ਫਾਇਦਾ ਹੀ ਫਾਇਦਾ ਤੁਹਾਡਾ। ਤੇ ਜੇ ਮੰਨ ਲਓ ਸੱਠ ਤੋਂ ਤਕਰੀਬਨ ਥੋੜ੍ਹੀ ਜਿਹੀ ਵੀ ਉੱਚੀ ਨੀਵੀਂ ਹੋ ਗਈ ਸਪੀਡ ਤਾਂ ਉਹਨਾਂ ਨੇ ਫੜ ਲੈਣਾ। ਹੁਣ ਸ਼ਾਮ ਨੂੰ ਸਾਨੂੰ ਇੱਧਰ ਟੱਕਰਨਗੇ ਤੇ ਆਹ ਆਹ ਖੜੇ ਆ, ਉਹ ਕਰੀ ਜਾਂਦੇ ਆ ਉਹਦਾ ਸੰਦ ਪੈੜਾ ਜਿਹਾ ਇਕੱਠਾ, ਉਹ ਸਹੀ ਕਰੀ ਜਾਂਦੇ ਤੇ ਜਾਣੀ ਕਿ ਉਹਨਾਂ ਨੇ ਬੁੱਚਣੇ ਹੁਣ ਬੰਦੇ। ਤੇ ਮੰਨ ਲਓ ਹੁਣ ਜੋ ਸ਼ਾਮ ਦੇ ਵੇਲੇ ਉਹ ਇੱਧਰਲੇ ਪਾਸੇ ਖੜ੍ਹ ਜਾਂਦੇ ਜਦੋਂ ਆਪਾਂ ਲੁਧਿਆਣੇ ਨੂੰ ਐਂਟਰੀ ਕਰਦੇ ਹਾਂ, ਹੁਣ ਉੱਧਰਲੇ ਪਾਸੇ ਖੜ੍ਹੇ ਆ ਜਦੋਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਜਾਂਦੇ ਹਾਂ ਆਪਾਂ, ਹਨਾ। ਤੇ ਜਦੋਂ ਬਾਹਰ ਨਿਕਲਦੇ ਲੁਧਿਆਣੇ ਤੋਂ ਇੱਧਰਲੇ ਪਾਸੇ ਉਹ ਖੜ੍ਹੇ ਆ ਤੇ ਉਹਨਾਂ ਨੇ ਬੁੱਚ ਲੈਣਾ ਕਿਲੋਮੀਟਰ ਤੋਂ ਹੀ। ਇਹ ਨਾ ਸੋਚਿਆ ਵੀ ਗੱਡੀ ਨੇੜੇ ਜਾ ਕੇ ਹੌਲੀ ਕਰ ਲਈ, ਉਹਨਾਂ ਨੇ ਨਹੀਂ, ਉਹਨਾਂ ਨੇ ਕਿਲੋਮੀਟਰ ਦਾ ਹੀ ਕਰ ਲੈਣਾ ਹਿਸਾਬ ਕਿਤਾਬ। ਆਹ ਹੈਗਾ ਵੇਵ ਮਾਲ, ਜੇ ਤੁਸੀਂ ਸ਼ੋਪਿੰਗ ਕਰਨੀ ਆ ਮਤਲਬ ਵੇਵ ਮਾਲ ਵੀ ਤੁਹਾਡੇ ਲਈ ਬਹੁਤ ਬੈਸਟ ਆ, ਐਮ ਬੀ ਡੀ ਮਾਲ। ਵੈਸੇ ਤਾਂ ਆਪਾਂ ਸਿੱਧਾ ਸਾਹਮਣੇ ਵਾਲੀ ਸੜਕ ਜਿਹੜੀ ਇਹ ਵੀ ਅੰਬਾਲੇ ਵਾਲੀ ਸੜਕ ਨਾਲ ਜੋੜ ਦਿੰਦੀ ਆ ਜਾਂ ਸਮਰਾਲੇ ਵਾਲੇ ਪਾਸੇ ਨੂੰ ਲੰਘ ਜਾਂਦੀ ਬੱਸ ਸਟੈਂਡ ਨੂੰ, ਤੇ ਇੱਧਰ ਦੀ ਵੀ ਚੰਡੀਗੜ੍ਹ ਜਾਇਆ ਜਾਂਦਾ, ਪਰ ਨੌ ਕੁ ਵਜੇ ਤੋਂ ਬਾਅਦ ਸਮਝ ਲਓ ਇੱਧਰ ਦੀ ਨਾ ਜਾਵੇ ਕਿਉਂਕਿ ਟ੍ਰੈਫਿਕ ਲਾਈਟਾਂ ਬਹੁਤ ਪੈ ਜਾਂਦੀਆਂ। ਤੇ ਜੇ ਕਿਸੇ ਨੇ ਜਾਣਾ ਚੰਡੀਗੜ੍ਹ ਵਾਲੇ ਪਾਸੇ ਨੂੰ, ਵੈਸੇ ਤਾਂ ਪਤਾ ਹੀ ਆ, ਪਰ ਫਿਰ ਵੀ ਜਿਹੜੇ ਨਹੀਂ ਜਾਂਦੇ ਉਹਨਾਂ ਨੂੰ ਦੱਸ ਦਈਏ ਵੀ ਇੱਥੋਂ ਥੱਲੇ ਉਤਰ ਜੇ ਪੁਲ 'ਤੇ ਨਹਿਰ ਕੋਲੋਂ, ਤੇ ਨਹਿਰ ਦੇ ਨਾਲ ਨਾਲ ਜਿਹੜਾ ਦੋਰਾਹੇ ਵਾਲੇ ਪਾਸੇ ਨੂੰ ਜਾ ਵੜੇ, ਤੇ ਮੇਰੇ ਹਿਸਾਬ ਨਾਲ ਵੀਹਾਂ ਪੱਚੀਆਂ ਮਿੰਟਾਂ 'ਚ ਗੱਡੀ ਜਿਹੜੀ ਦੋਰਾਹੇ ਜਾ ਵੜਦੀ ਆ। ਬਸ ਇਕੱਲਾ ਦੋਰਾਹੇ ਵਾਲਾ ਜਿਹੜਾ ਇੱਕ ਫਾਟਕ ਪੈਂਦਾ, ਤੇ ਨਹੀਂ ਚੰਡੀਗੜ੍ਹ ਨੂੰ ਗੱਡੀ ਟਾਪੋ ਟਾਪ ਹੀ ਜਾਊਗੀ। ਆਪ ਜਦੋਂ ਸੜਕ ਉਤਰੇ ਸੀ ਹਨਾ, ਉੱਥੋਂ ਆਪਾਂ ਜਾਣੀ ਕਿ ਖੱਬੇ ਹੱਥ ਹੋ ਗਏ ਸੀਗੇ, ਤੇ ਚਾਰ ਕੁ ਸੌ ਤਿੰਨ ਸੌ ਮੀਟਰ ਆ ਕੇ ਤੇ ਇੱਥੇ ਪੁਲ ਆ ਜਾਂਦਾ ਪਹਿਲਾਂ ਹੀ। ਇਹ ਆਪਾਂ ਪੁਲ ਮੁੜ ਜਾਣਾ ਇੱਥੋਂ ਬਸ ਹੀ, ਫਿਰ ਇੱਥੋਂ ਕਿਸੇ ਪਾਸੇ ਨਹੀਂ ਮੁੜਨਾ ਤੇ ਇਹ ਸਿੱਧੀ ਜਿਹੜੀ ਦੋਰਾਹੇ ਜਾ ਵੜਨੀ ਸੜਕ। ਤੇ ਆਪਾਂ ਜਾਣੀ ਕਿ ਇਹ ਗਾਂਹ ਆ ਕੇ ਨਾ ਕੋਈ ਨੀਵਾਂ ਪੁਲ ਆ ਜਾਂਦਾ ਵਾ, ਤੇ ਨੀਵੇਂ ਪੁਲ ਦੇ ਥੱਲੇ ਦੀ ਲੰਘਣਾ ਆਪਾਂ। ਇਹ ਰੋਡ ਜਿਹੜਾ ਨਵੀਂ ਦਿੱਲੀ ਨੂੰ, ਚੰਡੀਗੜ੍ਹ ਨੂੰ, ਰੂਪਨਗਰ ਨੂੰ, ਜਾਣੀ ਕਿ ਰੋਪੜ ਨੂੰ, ਉੱਧਰ ਨੂੰ ਇਹ ਜਾ ਵੜਦਾ ਗਾ। ਤੇ ਜੇ ਕਿਸੇ ਨੇ ਸ਼ਹਿਰ ਨੂੰ ਮੁੜਨਾ ਵੈਸੇ ਤਾਂ ਉਹ ਆਵੇ ਤੇ ਨਾਲ ਉੱਪਰਲੀ ਸੜਕ 'ਤੇ ਜਾ ਵੜੇ। ਤੁਹਾਨੂੰ ਦੱਸਦੇ ਆਪਾਂ ਆਹ ਸਾਹਮਣੇ ਜਿੱਧਰ ਨੂੰ ਆਹ ਸਾਈਕਲ ਜਿਹਾ ਜਾਂਦਾ, ਤੇ ਆਪਾਂ ਚੰਡੀਗੜ੍ਹ ਨੂੰ ਜਾਣਾ, ਇਸੇ ਕਰਕੇ ਆਪਾਂ ਆਹ ਥੱਲੇ ਦੀ ਲੰਘ ਜਾਣਾ ਇੱਥੋਂ ਦੀ। ਤੇ ਇੱਥੋਂ ਵੀਹਾਂ ਕੁ ਬਾਈਆਂ ਮਿੰਟਾਂ 'ਚ ਆਪਾਂ ਜਿਹੜਾ ਦੋਰਾਹੇ ਜਾ ਵੜਨਾ ਵਾ। ਜ਼ਿਆਦਾਤਰ ਗੱਡੀਆਂ ਜਿਹੜੀਆਂ ਇਸੇ ਰੋਡ 'ਤੇ ਜਾਂਦੀਆਂ, ਲੁਧਿਆਣੇ ਦੇ ਵਿੱਚ ਨਹੀਂ ਜ਼ਿਆਦਾਤਰ ਲੋਕ ਜਾਂਦੇ, ਕਿਉਂਕਿ ਇੱਧਰ ਦੀ ਰੋਡ ਵੀ ਜਿਹੜਾ ਬਹੁਤ ਵਧੀਆ ਬਣਿਆ ਹੋਇਆ ਵਾ। ਤੇ ਬਾਕੀ ਆ ਥੋੜ੍ਹਾ ਜਿਹਾ ਟ੍ਰੈਫਿਕ ਇੱਥੋਂ ਤੱਕ ਹੀ ਹੈਗਾ, ਇੱਕ ਦੋ ਕਿਲੋਮੀਟਰ ਹੋਰ, ਤੇ ਇੱਦੋਂ ਅਗਾਂਹ ਰੋਡ ਵਧੀਆ ਸਾਫ਼ ਮਿਲਣਾ ਹੋਰ ਆਪਾਂ ਨੂੰ। ਇਹ ਤੋਂ ਦਿੱਲੀ ਨੂੰ ਰੋਡ ਜਾਂਦਾ, ਸਾਹਮਣੇ ਵਾਲਾ ਜਿਹੜਾ ਤੁਸੀਂ ਪੁਲ ਦੇਖ ਰਹੇ ਹੋ ਜਿਹੜਾ ਚੱਲੀ ਜਾਂਦਾ ਨਾ, ਇਹ ਦੋਰਾਹੇ ਵਾਲਾ ਤੇ ਦਿੱਲੀ ਵਾਲਾ।
ਤੇ ਆਪ ਇੱਧਰਲੇ ਪਾਸੇ ਨੂੰ ਦਿੱਲੀ ਰਹਿ ਜਾਂਦੀ ਆ ਤੇ ਇੱਧਰਲੇ ਪਾਸੇ ਨੂੰ ਆ ਦੋਰਾਹਾ। ਤੇ ਆਪਾਂ ਫਿਲਹਾਲ ਜਿਹੜਾ ਸਿੱਧਾ ਲੰਘ ਜਾਣਾ ਇੱਥੋਂ, ਆਪਾਂ ਜਾਣਾ ਚੰਡੀਗੜ੍ਹ ਨੂੰ, ਤੇ ਇਹਦੇ ਵਿੱਚ ਦੀ ਲੰਘ ਕੇ ਤੇ ਆਪਾਂ ਸਿੱਧਾ ਰੋਡ ਸਾਹਮਣੇ ਵਾਲਾ ਰੋਡ ਹੀ ਜਾਣਾ ਵਾ ਤੇ ਪੁਲ ਨਹੀਂ ਚੜ੍ਹਨਾ ਆਪਾਂ। ਆ ਥੋੜ੍ਹਾ ਜਿਹਾ ਨਾ ਰੋਡ ਟੁੱਟਿਆ ਵਾ, ਇਹ ਇੱਥੋਂ ਇੱਕ ਕਿਲੋਮੀਟਰ ਦਾ ਜਿਹੜਾ ਹੈਗਾ ਐਵੇਂ ਰੋਡ ਇੱਥੇ ਬਣਨਾ ਵਾ, ਕਿਉਂਕਿ ਇਹਦੇ ਨਾਲ ਪੁਲ ਬਣ ਰਿਹਾ ਵਾ ਤੇ ਇਸੇ ਕਰਕੇ ਜਿਹੜੀ ਇਹ ਸੜਕ ਸੁੜਕ ਪੱਟੀ ਬੈਠੇ ਆ। ਤੇ ਇਹ ਹੈਗਾ ਜਿਹੜਾ ਦੋਰਾਹੇ ਵਾਲਾ ਅਗਾਂਹ ਫਾਟਕ ਆਊਗਾ, ਜਿਹੜਾ ਬਹੁਤ ਜ਼ਿਆਦਾ ਲੱਗਦਾ ਵਾ। ਪਹਿਲਾਂ ਵੀ ਦੱਸਿਆ ਹੀ ਹੈ ਨਾ ਬਾਈ, ਇਹ ਜਿਹੜਾ ਫਾਟਕ ਜਿਹੜਾ ਦੋਰਾਹੇ ਵਾਲਾ ਇਹ ਤਕਰੀਬਨ ਲੱਗਾ ਹੀ ਰਹਿੰਦਾ, ਕਿਉਂਕਿ ਇੱਥੋਂ ਹਰ ਇੱਕ ਗੱਡੀ ਜਿਹੜੀ ਅੰਮ੍ਰਿਤਸਰ ਤੋਂ ਅੰਬਾਲੇ ਨੂੰ ਜਾਂਦੀ, ਜਿਹੜੀ ਕਹਿਣ ਦਾ ਭਾਵ ਇੱਥੋਂ ਹਰ ਇਲਾਕੇ ਨੂੰ, ਇੰਡੀਆ ਦੇ ਹਰ ਹਰ ਇਲਾਕੇ ਨੂੰ ਗੱਡੀ ਜਿਹੜੀ ਇਸ ਫਾਟਕਾਂ ਦੇ ਉੱਤੋਂ ਦੀ ਹੋ ਕੇ ਲੰਘਦੀ ਆ। ਇੱਥੋਂ ਮਾਲ ਗੱਡੀ ਨੇ ਵੀ ਲੰਘਣਾ, ਸਵਾਰੀਆਂ ਵਾਲਿਆਂ ਨੇ ਤਾਂ ਲੰਘਣਾ ਹੀ ਲੰਘਣਾ। ਇਸੇ ਕਰਕੇ ਜਿਹੜਾ ਇਹ ਫਾਟਕ ਦੋ ਦੋ ਤਿੰਨ ਤਿੰਨ ਮਿੰਟ ਬਾਅਦ ਲੱਗਿਆ ਰਹਿੰਦਾ, ਤੇ ਕਈ ਵਾਰ ਤਾਂ ਇਹ ਵੀਹ ਵੀਹ ਪੱਚੀ ਪੱਚੀ ਮਿੰਟ ਜਿਹੜਾ ਲੱਗਾ ਹੀ ਰਹਿੰਦਾ ਇਹ, ਇੰਨਾ ਮੰਨ ਲਾ ਇਹ ਫਾਟਕ ਲੱਗਦਾ ਵਾ। ਸਾਹਮਣੇ ਬਈ ਆ ਗਿਆ ਚੰਡੀਗੜ੍ਹ ਵਾਲਾ ਰੋਡ, ਜਿਹੜਾ ਲੁਧਿਆਣੇ ਤੋਂ ਚੰਡੀਗੜ੍ਹ ਨੂੰ ਜਾਂਦਾ ਵਾ। ਤੇ ਇਹ ਜਿਹੜਾ ਬਾਜ਼ਾਰ ਦੇ ਵਿੱਚ ਦੀ ਜਾਂ ਸ਼ਹਿਰ ਦੇ ਵਿੱਚ ਦੀ ਹੋ ਕੇ ਆ ਜਾਂਦਾ, ਤੇ ਆਪਾਂ ਬਾਈਪਾਸ ਆਏ ਆ। ਤੇ ਉਹ ਸਾਹਮਣੇ ਸਵਿਫਟ ਜਾਂਦੀ ਆ, ਸਵਿਫਟ ਨੇ ਵੀ ਚੰਡੀਗੜ੍ਹ ਵਾਲੇ ਪਾਸੇ ਨੂੰ ਜਾਣਾ, ਤੇ ਇੱਥੋਂ ਆਪਾਂ ਜਿਹੜਾ ਚੰਡੀਗੜ੍ਹ ਵਾਲੇ ਰੋਡ ਤੇ ਹੋ ਜਾਣਾ ਵਾ। ਤੇ ਨਾਲ ਹੀ ਇੱਥੋਂ ਅੱਧੇ ਕੁ ਕਿਲੋਮੀਟਰ ਦੇ ਗਾਂਹ ਟੂਲ ਟੈਕਸ ਆ ਜਾਂਦਾ। ਜਦੋਂ ਆਪਾਂ ਇੱਥੋਂ ਚੜ੍ਹਦੇ ਆ ਨਾ ਤੇ ਟੂਲ ਟੈਕਸ ਆਊਗਾ। ਇਹ ਦੋ ਟੂਲ ਟੈਕਸ ਤੁਹਾਨੂੰ ਮਿਲਣਗੇ ਚੰਡੀਗੜ੍ਹ ਤੱਕ, ਇੱਕ ਬਿਲਕੁਲ ਖਰੜ ਦੇ ਉਰਲੇ ਪਾਸੇ ਤੇ ਇੱਕ ਇੱਥੇ ਆ ਜਿਹੜਾ, ਇਹ ਦੋ ਟੂਲ ਟੈਕਸ ਆਉਂਦੇ ਆ। ਇਹ ਬਈ ਜਿਹੜਾ ਚੰਡੀਗੜ੍ਹ ਵਾਲਾ ਰੋਡ ਆ ਨਾ, ਇਹ ਇਹ ਥ੍ਰੀ ਲਾਈਨ ਆ, ਤੇ ਯਾਨੀ ਕਿ ਥ੍ਰੀ ਲਾਈਨ ਆਉਣ ਥ੍ਰੀ ਲਾਈਨ ਜਾਣ, ਤੇ ਬਹੁਤ ਵਧੀਆ ਰੋਡ ਜਿਹੜਾ ਖੁੱਲ੍ਹਾ ਡੁੱਲਾ ਬਣਿਆ ਹੋਇਆ, ਟ੍ਰੈਫਿਕ ਤੁਹਾਨੂੰ ਬਹੁਤ ਘੱਟ ਇੱਧਰ ਦੀ ਮਿਲੂਗਾ ਤੇ ਬਹੁਤ ਨਜ਼ਾਰੇਦਾਰ ਰੋਡ ਆ। ਤੇ ਐ ਮਤਲਬ ਗੱਡੀ ਤੁਸੀਂ ਸੌ ਇੱਕ ਸੌ ਵੀਹ ਤੇ ਰੱਖੋ ਤੇ ਕੋਈ ਮਤਲਬ ਰੋਡ ਵੀ ਐ ਨਾ ਤੁਹਾਨੂੰ ਉਖਲੀ ਅਖਲੀ ਮਿਲੇ। ਹਾਂ, ਇੱਕ ਦੋ ਥਾਵਾਂ ਤੇ ਜਿਹੜਾ ਇਹ ਰੋਡ ਬਣਨ ਵਾਲਾ, ਜਿਵੇਂ ਬੱਬੂ ਮਾਨ ਦੇ ਪਿੰਡ ਥੋੜ੍ਹਾ ਜਿਹਾ ਉੱਥੋਂ ਉਹਨਾਂ ਦੇ ਪਿੰਡ ਵਿੱਚ ਕੋਈ ਰੌਲਾ ਰੂਲਾ ਹੋਊਗਾ ਕੋਈ ਘਰਾਂ ਘੁਰਾਂ ਦਾ ਸ਼ਾਇਦ, ਤੇ ਉਹ ਵੀ ਫਿਲਹਾਲ ਜਿਹੜਾ ਹੁਣ ਬਣਨ ਲੱਗ ਪਿਆ ਵੈਸੇ ਤਾਂ। ਤੇ ਉੱਥੇ ਵੀ ਥੋੜ੍ਹਾ ਜਿਹਾ ਬਣਨ ਵਾਲਾ, ਤੇ ਕਿਉਂਕਿ ਮਿੱਤਰਾਂ ਦਾ ਢਾਬਾ ਲੰਘ ਕੇ ਅਗਾਂਹ ਉਹਦਾ ਪਿੰਡ ਆਉਂਦਾ ਵਾ ਬੱਬੂ ਮਾਨ ਦਾ ਖੰਟ, ਤੇ ਉਹਦੇ ਪਿੰਡ 'ਚ ਥੋੜ੍ਹਾ ਜਿਹਾ ਹੈਗਾ, ਤੇ ਇੱਕ ਪਿੰਡ ਹੋਰ ਆ ਤੇ ਇੱਕ ਉੱਥੇ ਆ ਥੋੜ੍ਹਾ ਜਿਹਾ ਪੁਲ ਬਣਨ ਵਾਲਾ, ਤੇ ਬਾਕੀ ਜਿਹੜਾ ਰੋਡ ਸਾਰਾ ਤਕਰੀਬਨ ਓਕੇ ਆ। ਇਹ ਇੱਕ ਤੁਹਾਨੂੰ ਦੱਸਿਆ ਸੀ ਨਾ ਵੀ ਪੁਲ ਜਿਹੜਾ ਉਹ ਵੀ ਜਿਹੜਾ ਬੰਦ ਆ, ਇੱਕ ਤਾਂ ਆਹ ਪੁਲ ਆ। ਇਹ ਜਦੋਂ ਸਮਰਾਲਾ ਪਾ ਬਾਈਪਾਸ ਟੱਪ ਕੇ, ਜੋ ਸਮਰਾਲਾ ਟੱਪ ਕੇ ਸਮਝ ਲਓ, ਉਦੋਂ ਅੱਗੇ ਆਉਂਦਾ ਦੋ ਕੁ ਢਾਈ ਕਿਲੋਮੀਟਰ ਅੱਗੇ, ਇਹ ਇੱਕ ਜਿਹੜਾ ਪੁਲ ਬੰਦ ਆ।
ਆ ਆ ਗਿਆ ਬਾਈ ਜੀ ਮਿੱਤਰਾਂ ਦਾ ਢਾਬਾ, ਜਿੱਥੇ ਜੀ ਆਇਆਂ ਨੂੰ ਫਿਲਮ ਜਿਹੜੀ ਸ਼ੂਟਿੰਗ ਹੋਈ ਸੀ, ਤੇ ਨਾਲ ਹੀ ਜਿਹੜਾ ਜਿਹੜਾ ਬੱਬੂ ਮਾਨ ਦਾ ਪਿੰਡ ਖੰਠ, ਤੇ ਨਾਲ ਹੀ ਹੈਗੀ ਨੀਲੋ ਨਹਿਰ ਬੱਬੂ ਮਾਨ ਦਾ ਪਿੰਡ ਟੱਪ ਕੇ, ਤੇ ਆਪਾਂ ਉਹ ਤੁਹਾਨੂੰ ਦਿਖਾਉਣੇ ਆ।
ਨਹੀਂ ਨਹੀਂ, ਕੋਈ ਨਹੀਂ, ਪਾਵਾਂਗੇ। ਹਾਂ, ਮੈਂ ਵੀ ਕਹਿੰਦੇ ਦਿਹਾੜੀ ਤੇ ਪੰਜਾਹ ਪੰਜਾਹ ਹਜ਼ਾਰ ਰੁਪਏ ਕਰੀ ਪਾ ਦਿਆ ਕਰ, ਜ਼ਿਆਦਾ ਨਹੀਂ।
ਆ ਜਿਹੜਾ ਪਿੰਡ ਆ ਗਿਆ ਬਾਈ, ਇਹ ਹੈਗਾ ਜਿਹੜਾ ਬੱਬੂ ਮਾਨ ਦਾ ਪਿੰਡ ਆ ਖੰਠ, ਤੇ ਇੱਥੇ ਵੀ ਜਿਹੜੀ ਸੜਕ ਹਜੇ ਨਹੀਂ ਬਣੀ, ਤੇ ਪਰ ਇਹਦਾ ਜਿਹੜਾ ਕੰਮ ਇੱਥੇ ਸ਼ੁਰੂ ਹੋ ਗਿਆ ਵਾ। ਲੋਕਾਂ ਦੇ ਜਿਹੜੇ ਘਰ ਘੁਰ ਢਾਉਣੇ ਜਾਂ ਲੋਕਾਂ ਨੇ ਆਪ ਢਾਉਣੇ ਸ਼ੁਰੂ ਕਰਤੇ, ਕਿਉਂਕਿ ਪੈਸੇ ਪੂਸਿਆਂ ਦਾ ਕੋਈ ਰੌਲਾ ਹੋਣਾ। ਆ ਇੱਧਰਲੇ ਪਾਸੇ ਵੀ ਜਿਹੜਾ ਸਾਫ਼ ਕੀਤਾ ਪਿਆ ਸਾਰਾ ਕੁਛ ਨਾ, ਤੇ ਇਹਨਾਂ ਦਾ ਰੌਲਾ ਕਾਫੀ ਚੱਲ ਸਾਲਾਂ ਦਾ ਚੱਲ ਰਿਹਾ ਸੀਗਾ। ਤੇ ਇੱਧਰਲੇ ਪਾਸੇ ਵੇਖੋ ਬਾਈ, ਲੋਕਾਂ ਨੇ ਜਿਹੜੇ ਘਰ ਘੁਰ ਢਾਹ ਤੇ ਆ, ਤੇ ਇੱਧਰਲੇ ਪਾਸੇ ਟਿੱਪਰ ਟੁੱਪਰ ਜਿਹੜੇ ਲਾਈ ਜਾਂਦੇ ਮਿੱਟੀ ਮੁੱਟੀ ਹਨਾ। ਇੱਧਰਲੇ ਪਾਸੇ ਜੇਸੀਬੀ ਵਰਗੀਆਂ ਵੱਡੀਆਂ ਜਿਹੜੀਆਂ ਇਹ ਲੱਗੀਆਂ ਆਉਂਦੀਆਂ, ਕਰੀ ਆਉਂਦੇ ਕੰਮ, ਤੇ ਆਉਣ ਵਾਲੇ ਹੋਰ ਦੋਵਾਂ ਤਿੰਨਾਂ ਮਹੀਨਿਆਂ 'ਚ ਇਹ ਜਿਹੜਾ ਬਣਾ ਦੇਣਗੇ ਵਧੀਆ ਰੋਡ ਇੱਥੇ। ਆ ਚੰਡੀਗੜ੍ਹ ਯੂਨੀਵਰਸਿਟੀ ਦੇ ਬਈ ਆਹਾ ਦੇਖੋ ਬਿਲਡਿੰਗ ਆ ਜਿਹੜੀ ਇਹ, ਇੱਧਰਲੇ ਪਾਸੇ ਗੇਟ ਬਣਿਆ ਹੋਇਆ ਵਾ। ਚੰਡੀਗੜ੍ਹ ਯੂਨੀਵਰਸਿਟੀ ਟੱਪਦੇ ਸਾਰ ਹੀ ਕਿਲੋਮੀਟਰ ਅੱਗੇ ਆ ਜਾਂਦਾ ਵਾ ਟੋਲ ਪਲਾਜ਼ਾ ਜਿਹੜਾ ਖਰੜ ਵਾਲਾ। ਤੇ ਇੱਥੋਂ ਬਈ ਜਿਹੜੀ ਚੰਡੀਗੜ੍ਹ ਦੀ ਐਂਟਰੀ ਸ਼ੁਰੂ ਹੋ ਜਾਂਦੀ ਹੈ। ਇਹ ਜਿਹੜਾ ਸਾਹਮਣੇ ਵਾਲਾ ਰੋਡ ਇਹ ਜਾਂਦਾ ਇੱਧਰਲੇ ਪਾਸੇ ਨੂੰ ਰੋਪੜ ਨੂੰ, ਰੂਪਨਗਰ ਨੂੰ, ਤੇ ਇਹਦੇ ਥੱਲੇ ਦੀ ਹੋ ਕੇ ਤੇ ਆਪਾਂ ਜਿਹੜਾ ਖਰੜ ਉੱਤੋਂ ਦੀ ਜਿਹੜਾ ਪੁਲ ਉੱਤੋਂ ਦੀ ਲੰਘ ਜਾਣਾ ਚੰਡੀਗੜ੍ਹ ਵਾਲੇ ਪਾਸੇ ਨੂੰ, ਤੇ ਚੰਡੀਗੜ੍ਹ ਸੋਲਾਂ ਕਿਲੋਮੀਟਰ ਰਹਿ ਗਿਆ ਇੱਥੋਂ। ਖਰੜ ਛੱਡਤਾ ਆਪਾਂ ਇੱਥੋਂ, ਤੇ ਇੱਥੋਂ ਹੋ ਜਾਂਦਾ ਚੰਡੀਗੜ੍ਹ ਸ਼ੁਰੂ। ਤੇ ਬਾਕੀ ਲਾਈਟਾਂ ਵੀ ਚੰਡੀਗੜ੍ਹ ਦੀਆਂ ਜਿਹੜੀਆਂ ਇੱਥੋਂ ਸ਼ੁਰੂ ਹੋ ਜਾਣੀਆਂ। ਅੱਗੇ ਜਾ ਕੇ ਜਿਹੜਾ ਮੈਕਸ ਹੌਸਪੀਟਲ ਆਉਂਦਾ ਵਾ ਖੱਬੇ ਹੱਥ। ਤੇ ਇੱਥੋਂ ਲਾਈਟਾਂ ਲੂਟਾਂ ਦਾ ਬਹੁਤ ਖਾਸ ਧਿਆਨ ਰੱਖਣਾ ਪੈਂਦਾ, ਕਿਉਂਕਿ ਬਾਈ ਜੀ ਇੱਥੇ ਜਿਹੜਾ ਆਨਲਾਈਨ ਚਲਾਨ ਹੋ ਜਾਂਦੇ ਆ, ਤੇ ਥੋੜ੍ਹਾ ਜਿਹਾ ਬਹੁਤ ਇੱਥੇ ਮਾੜਾ ਵੇਖ ਕੇ ਲੰਘਣਾ ਪੈਂਦਾ ਹਨਾ। ਤੇ ਆਹ ਹੈਗਾ ਵੇਰਕਾ ਵਾਲਿਆਂ ਦਾ ਕੋਈ ਉਹਨਾਂ ਦੀ ਏਜੰਸੀ ਆ ਵੇਰਕਾ ਵਾਲਿਆਂ ਦੀ। ਆਹ ਚੌਂਕ ਤੋਂ ਆਪਾਂ ਜਾਣਾ ਚੌਂਤੀ ਵਾਲੇ ਪਾਸੇ ਨੂੰ, ਉਨਤਾਲੀ ਵਾਲੇ ਪਾਸੇ ਨੂੰ, ਤੇ ਆਪਾਂ ਜਾਣਾ ਚੌਂਤੀ ਏ ਸੈਕਟਰ। ਇਹ ਜਿਹੜਾ ਏਅਰਪੋਰਟ ਵਾਲਾ ਰੋਡ ਆ ਗਿਆ ਬਾਈ, ਤੇ ਉੱਨੀ ਕਿਲੋਮੀਟਰ ਆ ਇੱਥੋਂ ਜਿਹੜਾ ਏਅਰਪੋਰਟ।
ਸਪੀਡ ਘੱਟ ਦੇ।
ਇਹ ਆ ਗਿਆ ਬਾਈ ਤਰਤਾਲੀ ਸੈਕਟਰ ਦਾ ਜਿਹੜਾ ਬੱਸ ਸਟੈਂਡ। ਇੱਥੋਂ ਬਾਈ ਚੌਂਤੀ ਸੈਕਟਰ ਜਿਹੜਾ ਮਸਾਂ ਨੇੜੇ ਹੀ ਆ। ਵੀ ਅਸੀਂ ਆ ਗਏ ਚੌਂਤੀ ਸੈਕਟਰ ਏ, ਤੇ ਇੱਥੇ ਅਸੀਂ ਹਨਾ ਗੱਡੀ ਕਰਾਵਾਂਗੇ, ਪਾਰਕਿੰਗ ਚ ਲਾਵਾਂਗੇ, ਤੇ ਇਹਨਾਂ ਨੂੰ ਵੀਹ ਰੁਪਏ ਦੇ ਕੇ ਤੇ ਫੇਰ ਮੋੜਨਗੇ। ਚੱਲ ਦੇਖਦੇ ਆ। ਤੇ ਬਾਈ ਹੁਣਾਂ ਨੇ ਚੌਦਾਂ ਰੁਪਈਏ ਲਏ ਆ ਪੂਰੇ ਬਾਈ, ਮੰਨ ਲਓ ਨਾ ਵੱਧ ਨਾ ਘੱਟ, ਨਾ ਪੰਦਰਾਂ ਨਾ ਤੇਰਾਂ। ਹਾਂ, ਮਿਹਨਤ ਬਹੁਤ ਲੱਗ ਜਾਂਦੀ ਲੈ ਬਾਈ। ਤੇ ਚੌਦਾਂ ਰੁਪਈਏ ਫੀਸ ਆ ਬਾਈ ਗੱਡੀ ਦੀ ਪਾਰਕਿੰਗ ਦੀ। ਕਿੰਨੇ ਟਾਈਮ ਦੀ ਬਈ ਇਹ? ਕਿ ਅਨਲਿਮਟਿਡ ਚੌਵੀ ਘੰਟੇ ਵਾਸਤੇ? ਗੱਡੀਆਂ ਬਹੁਤ ਖੜੀਆਂ ਪਾਰਕ, ਜਿੱਥੇ ਮਰਜ਼ੀ ਲਾ ਦਈਏ।
ਨਹੀਂ ਨਹੀਂ।
ਥਾਂ ਤੂੰ ਜੀ ਵੇਖ ਲਈਏ ਕੋਈ ਕਿਸੇ ਪਾਸੇ ਹਨਾ। ਭਰੀ ਬੈਠੇ ਪਾਰਕਿੰਗ ਜੀ। ਉਹ ਸ਼ਾਮੇ ਲਾਈਏ ਫਿਰ ਜਦੋਂ ਲਾਉਣੀ ਆ। ਖਾਲੀ ਵਾਲਾ ਤਾਂ ਆ ਰਹੀ ਇੱਥੇ, ਆਵੇ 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 ਰਿਆ ਆਵੇ ਰਿਆ ਆਵੇ ਰਿਆ ਆਵੇ ਰਿਆ। ਚੜਾ ਦਈਏ ਤੈਨੂੰ, ਜਾਂਦੀ ਫਿਰ ਵੇਖੀ ਜਾਊਗੀ। ਨਹੀਂ ਇੱਥੇ ਲਾ ਦੇਣਾ, ਕੋਈ ਨਹੀਂ, ਰੇਹੜੀ ਜੀ ਮਾੜੀ ਜਿਹੀ ਪਰੇ ਖੜੀ ਰਹੂਗੀ, ਹੋਰ ਕੀ ਆ। ਇੱਥੇ ਕਰਤੀ ਗੱਡੀ ਪਾਰਕ ਤੇ ਇੱਥੇ ਹੈਗਾ ਚੌਂਤੀ ਏ ਦੇ ਵਿੱਚ, ਇੱਥੇ ਸੈਕਟਰ ਦੇ ਵਿੱਚ ਜਿਹੜਾ ਜਿੱਥੇ ਮੁੰਡਾ ਉਹ ਐਨ ਡੀ ਏ 'ਚ ਯਾਨੀ ਕਿ ਉਹਨੇ ਇੱਕ ਮਹੀਨੇ ਟ੍ਰੇਨਿੰਗ ਕੀਤੀ ਆ ਤੇ ਉਹਨੂੰ ਲੈ ਕੇ ਜਾਣਾ। ਅਸੀਂ ਆਪਦੇ ਟਿਕਾਣੇ ਤੇ ਪਹੁੰਚ ਗਏ ਆ। ਅਸੀਂ ਆ ਗਏ ਪਿੰਡ ਵਾਪਸ। ਉਹ ਆਪਣਾ ਇੱਥੋਂ ਤੱਕ ਦਾ ਵਲੌਗ ਸੀ ਤੇ ਤੁਹਾਨੂੰ ਵਲੌਗ ਕਿਵੇਂ ਲੱਗਿਆ ਜ਼ਰੂਰ ਜਿਹੜਾ ਕਮੈਂਟ ਕਰਕੇ ਦੱਸਿਆ ਕਰੋ। ਸੋ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ, ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।